ਜੇ ਨੂੰ ਨਹੀਂ ਕਹਿ ਰਿਹਾ ਆਸ਼ੂ ਜੀ ਸਮਝਦਾਰ ਹੈ ਪਰ ਮੇਰੇ ਕਹਿਣ ਦਾ ਭਾਵ ਹੈ ਵੀ ਮਨੂੰ ਲੱਗਦਾ ਮੈਂ ਕਿਸੇ ਦੁਖਤੀ ਰਗ ਦੇ ਉੱਤੇ ਹੱਥ ਲਾਤਾ ਠਾ ਦੇਣੇ ਕਹਿੰਦਾ ਚੋਰ ਕੀ ਦਾੜੀ ਵਿੱਚ ਤਿੰਨ ਕ ਸਿੱਧਾ ਜਾ ਕੇ ਵਜੇ ਤੇ ਛਿੰਘਾੜੇ ਵਜੀ ਜਾਂਦੇ ਕੱਪੜਿਆਂ ਚੋਂ ਬਾਹਰ ਹੋ ਰਿਹਾ ਹੈ ਗੁੱਸੇ ਚ ਗਰਮ ਹੈ ਮੈਂ ਇਹ ਮੈਂ ਇਹ ਕਰ ਦੂੰਗਾ ਜਖ ਸਾਬ ਜਖੜ ਜੁਖੜ ਤਪਈ ਰਹਿਣ ਦਿਓ ਮੇਰੀ ਕੋਈ ਬੇਨਤੀ ਹੈ ਕਾਂਗਰਸ ਲੀਡਰਸ਼ਿਪ ਨੂੰ ਅੱਜ rahul gandhi ji ਪਤਾ ਨਹੀਂ ਚੰਡੀਗੜ੍ਹੋਂ ਜਾ ਵੜੇ ਕਿ ਨਹੀਂ ਜਾ ਵੜੇ ਉਹਨਾਂ ਨੂੰ ਮੈਂ ਕਹਿ ਦੇਣਾ ਰਿਕੁਐਸਟ ਕਰ ਦੂੰਗਾ ਵੀ rahul gandhi ji ਆ ਇੱਥੇ ਵਾਲੇ ਜਿਹੜੇ ਕਾਂਗਰਸੀ ਤੁਰੇ ਫਿਰਦੇ ਐ ਸਰਕਾਰ ਬਣਾਉਣ ਨੂੰ ਜੇ ਕਿਤੇ ਆ ਐਨਾ ਗੁੱਸਾ ਐਨਾ ਜੋਸ਼ ਐਨਾ ਹੌਸਲਾ what do you call this ਇਹਨਾਂ ਬੜਾ ਫਾਲਸ ਬਰਵਾਡੋ ਆ ਜੇ ਕਿਤੇ ਕਾਂਗਰਸ ਦੇ ਪ੍ਰਧਾਨ ਜੀ ਅਸੈਂਬਲੀ 'ਚ ਖੜ ਕੇ ਕਹਿ ਦਿੰਦੇ ਜਿਹ ਦਿਨ ਭਗਵੰਤ ਮਾਨ ਨੇ ਕਿਹਾ ਸੀ ਮੇਰੀ ਅੱਖ ਚੱਕ ਮਾ ਕੇ ਤਾਂ ਗੱਲ ਕਰ ਤੇ ਲੋਕਾਂ ਦਾ ਵਿਸ਼ਵਾਸ ਬਣ ਜਾਣਾ ਸੀ ਇੱਥੇ ਪੰਜਾਬ 'ਚ ਕੋ ਆਪੋਜੀਸ਼ਨ ਵੀ ਐ ਉਹ ਦਿਨ ਤਾਂ ਨੀਵੀਂ ਪਾ ਕੇ ਬਹਿ ਗਏ ਮੇਮਣਿਆਂ ਵਾਂਗੂ ਬਾਹਰ ਆ ਕੇ ਸਭ ਐਜੇ ਮੇਮਣਿਆਂ ਨਾਲ ਨਹੀਂ ਕੋਈ ਚੱਲਦਾ ਕੰਮ ਸਾਰੇ ਨਾਲ ਆ ਜਿਹੜੇ ਬਾਹਰ ਆ ਕੇ ਦਮਗਜੇ ਮਾਰੀ ਜਾਂਦੇ ਹੁਣ ਸਭ ਉੱਥੇ ਦੀ ਗੱਲ ਸੀਗੀ ਉੱਥੇ ਕਹਿਣਾ ਚਾਹੀਦਾ ਸੀ ਉੱਥੇ ਤਾਂ ਐਨ ਲੱਗਿਆ ਜਿਵੇਂ ਜਵਾਨ ਦੇ ਤਾਣੇ ਤਾਲੇ ਲੱਗੇ ਹੁਣ ਕੋਈ ਨਹੀਂ ਚੁਸਕੇ ਉੱਥੇ ਇਹ ਸਾਰੇ ਬੈਠੇ ਸੀ ਉਹ ਪ੍ਰਧਾਨ ਨੂੰ ਤਾਂ ਛੱਡੋ ਇਹ ਪ੍ਰਧਾਨ ਦੇ ਹੱਥੇ ਖੜ ਜਾਂਦਾ ਖਾ ਦਾ ਨਾਰਾ ਮਾਰ ਦਿੰਦਾ ਵੀ ਸਾਡੇ ਪ੍ਰਧਾਨ ਨੂੰ ਐ ਕਿਉਂ ਜ਼ਲੀਲ ਕਰੀ ਜਾਂਦੇ ਹੋ ਆ ਪ੍ਰਧਾਨ ਜੀ ਇੱਥੇ ਆ ਕੇ ਹੁਣ ਕਰੀ ਜਾਂਦਾ ਆ ਦੁਰਭਾਗ ਹੈ ਪਰ ਆ ਲੋਕਾਂ ਦਾ ਫੈਸਲਾ ਸਾਬ ਦੁਰਭਾਗ ਦਾ ਪੰਜਾਬ ਦਾ ਵੀ ਇਹ ਜਿਹੜੇ ਲੋਕ ਆ ਕੇ ਅੱਜ ਰਾਜ ਚੌਕ ਸੰਭਾਲੀ ਬੈਠੇ ਐ ਤੇ ਲੁਧਿਆਣੇ ਦਾ ਆ ਇਹ ਜਿਹੜੇ ਲੋਕਾਂ ਨੂੰ ਸੁਣ ਕੇ ਮਾਇੰਦਾ ਭੇਜਦੇ ਜਿਹੜੇ ਜ਼ੁਬਾਨ ਨਹੀਂ ਖੋਲ ਸਕਦੇ ਸਾਬ ਇੱਕ ਪਾਰਟੀ ਦੀ ਨੁਮਾਇੰਦਗੀ ਕਰ ਰਿਹਾ ਹਾਂ ਤੁਸੀਂ ਪੰਜਾਬ ਦੀ اپੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਹੋ ਬਹੁਤ ਹੀ ਹਲਕੀ ਤੇ ਛੋਟੀ ਸੋਚ ਹੈ ਇਹਦੇ ਕਰਕੇ ਮੈਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀ ਸੀ ਕਿ ਸਾਥੀ ਉਹ ਜਿਹੜੇ ਮੈਂ ਅਸੈਂਬਲੀ ਦੇ ਅੰਦਰ ਲੀਡਰ ਆਫ اپੋਜੀਸ਼ਨ ਸੀਗਾ ਜਦੋਂ ਸ਼ਰੀਮਾਨ ਨੇ ਖੜੇ ਹੋ ਕੇ ਹੰਝੂ ਵਹਾ ਕੇ ਹੱਥ ਜੋੜ ਕੇ ਮਾਫੀ ਮੰਗੀ ਸੀਗੀ ਵੀ ਮੇਰੇ ਉੱਤੇ ਇਲੈਕਸ਼ਨ ਚੇ ਚੰਦਾ ਲੈਣ ਦਾ ਜਿਹੜਾ ਇਲਜ਼ਾਮ ਲੱਗਿਆ ਹੈ ਨਸ਼ੇ ਵੇਚਣ ਵਾਲੇ ਤੋਂ ਮਾਨਸਾ ਕੁੱਲ ਕੀ ਹੋਣਾ ਤੁਸੀਂ 2014 ਦੀ ਗੱਲ ਹੈ ਐਸਾ ਆ ਗਿਆ ਕਿ ਯਾਦ ਸੀ ਸ਼੍ਰੀਮਾਨ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਐਮ ਐਲ ਏ ਸੀਗੇ ਰੋਕੇ ਮੇਰੇ ਆ ਤਾਂ ਬੱਚੇ بڑے ਛੋਟੇ ਛੋਟੇ ਐ ਸੁਖਵੀਰ ਜੀ ਸੁਖਵੀਰ ਜੀ ਨੂੰ ਪੁੱਛ ਲਿਓ ਰਾਤ ਨੂੰ ਘਰੇ ਜਾ ਕੇ ਇਹਨਾਂ ਨੂੰ ਆਦਤ ਹੈ ਸਭ ਦੇਖੋ ਆਦਤ ਹੈ ਮੈਂ ਸ਼ੇਰ ਚ ਕਹਦੇ ਹਾਂ ਇੱਕ ਮਿੰਟ ਗੱਲ ਇਕ ਬਾਅਦ ਸਮੇਤੀ ਨਹੀਂ ਜਾਂਦੀ ਕਹਿੰਦਾ ਉਫ ਉਫ ਤਲਕ ਨਹੀਂ ਕੀ ਜ਼ਿਲੇ ਇਲਾਹੀ ਕੇ ਖਿਲਾਫ उल्फ नहीं उल्फत तक नहीं कि जिले इलाके के खिलाफ क्योंकि आपको आदत है दरबार की आ, आप दरबारी क्योंकि दरबारी हैं आप ए लोग दरबारी है साहब इनन तो पैर पड़ने जे पहला सुखबीर जी बैठे सुखीबीर जी पैरे जे जट के आज भगवंत मान जी है तो भगवान पांडे डेरा जे जा जट के कल कोई और आ गया इनन तो पैर देखने साहब चरणों में जाते उस किस्म के लोग है इस कर के हां मैं आ कह रहे हैं कि आज जड़ी सौ है ਪਹਿਲਾਂ ਇਹਨਾਂ ਨੂੰ ਚਕਵਾਓ। ਅਗਰ ਸੌ ਨਾ ਚਕਵਾਓ ਤਾਂ ਜਿਹੜਾ ਉਹ ਟ੍ਰੈਕਰ ਲਾ ਰਿਹਾ ਕਹਿੰਦਾ ਸੀ ਉਹ ਪੈਰਾਂ 'ਚ ਪਾਣਾ ਹੈ। ਸਰਟੀਫਾਈਡ ਹੈ ਸਾਬ ਹੀ ਹੈਜ਼ ਅਕਨੋਲਿਜਡ ਓਨ ਦਾ ਫਲੋਰ ਆਫ ਦਾ ਹਾਊਸ। ਉਹ ਪਾਓ ਇਹਨਾਂ ਦੇ ਪਤਾ ਲੱਗੇ ਕਿੱਥੇ ਕਿੱਥੇ ਜਾਂਦੇ ਕਿਹੜੇ ਟ੍ਰੇਡਰਾਂ ਨਾਲ ਗੀਲ ਕਰਦੇ ਸਾਬ। ਮੁੱਕਰ ਜੀ ਦੱਸੋ ਅਸੈਂਬਲੀ ਦਾ ਰਿਕਾਰਡ ਕਢੋ। ਐਵੇਂ ਲੋਕਾਂ ਨੂੰ ਇੱਥੇ ਪ੍ਰੇਸ਼ਾਨ ਕਰ ਰਹੇ 33 ਹਜ਼ਾਰ ਬੰਦੇ ਫੜ ਰੱਖੇ ਐ ਜਿਹੜੇ ਵੇਚਣ ਵਾਲੇ ਐ ਐਵੇਂ ਐਵੇਂ ਐਡੀ 2-2 ਕਰੋੜ ਦੀਆਂ ਗਾਰਾਂ ਦੀਆਂ ਸਾਬ। ਇੱਕ ਨਿਮਾਣੇ ਜੇ ਖਰਚੋਂ ਨਿਕਲਣ ਵਾਲੇ ਜਿਹੜੇ ਬੁਰਾਏ ਸੀ ਇਹ ਰਾਹੁਲ ਜੀ ਨੂੰ ਕਰਕੇ ਮੈਂ ਤਾਂ بڑے ਮਾਮੂਲੀ ਜੀ ਖਰਚੋਂ ਨਿਕਲੇ 2 ਕਰੋੜ ਦੀ ਗੱਡੀ ਸਾਹਿਬ ਕਮਾਲ ਹੋ ਗਈ ਸਾਹਿਬ ਕਿੱਥੋਂ ਆਦੇ ਇਸ ਕਰਕੇ ਅਸ ਮੈਂ ਇੱਕ ਬੰਦੇ ਨਹੀਂ ਹਾਂ